ਜੈ ਮਾਤਾ ਦੀ। ਗੜ੍ਹਦੀਵਾਲ ਦੇ ਸਮੂਹ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜਾ 42ਵਾਂ ਵਾਰਸ਼ਿਕ ਲੰਗਰ ਜਿਹੜਾ ਜੱਲੋ ਦੀ ਵਾਰਡ ਜਿਹੜਾ ਮਾਤਾ ਚਿੰਤਪੁਰਨੀ ਦੇ ਭਵਨ ਤੇ ਲਾਇਆ ਜਾ ਰਿਹਾ ਵਾ। ਸੋ ਇਹ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਲਗਾਇਆ ਜਾ ਰਿਹਾ ਵਾ ਔਰ ਇਹ 42 ਸਾਲ ਲਗਾਤਾਰ ਜਿਹੜੇ ਸ਼ਹਿਰ ਦੇ ਹਰ ਛੋਟੇ ਤੋਂ ਲੈ ਕੇ ਵੱਡੇ ਤੋਂ ਲੈ ਕੇ ਜਾਂ ਨਿਸ਼ਕਾਮ ਸੇਵਾ ਕਰਕੇ ਜਿਹੜੀ ਇਹ ਸੇਵਾ ਚਲਾਈ ਜਾ ਰਹੀ ਆ। ਸੋ ਜੈ ਮਾਤਾ ਦੀ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ, ਜਿਨ੍ਹਾਂ ਨੇ ਵੀ ਆਪਣਾ ਯੋਗਦਾਨ ਅੱਜ ਤੱਕ ਇੱਥੇ ਤੱਕ ਲਿਆਉਣ ਦੇ ਵਿੱਚ ਸੁਸਾਇਟੀ ਨੂੰ ਪਾਇਆ, ਸਾਰਿਆਂ ਦਾ ਕੋਟਨ ਕੋਟ ਧੰਨਵਾਦ।
42ਵਾਂ ਵਾਰਸ਼ਿਕ ਲੰਗਰ ਜੋ ਕਿ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਤੇ NRI ਵੀਰਾਂ ਦੇ ਸਹਿਯੋਗ ਨਾਲ ਇਹ 42ਵਾਂ ਲੰਗਰ ਲਗਾਤਾਰ ਜੋ ਕਿ ਸ਼ਕਤੀ ਮੰਡਲ ਸੋਸਾਇਟੀ ਗੜ੍ਹਦੀਵਾਲਾ ਵੱਲੋਂ ਲਗਾਇਆ ਜਾ ਰਿਹਾ ਹੈ। ਅਸੀਂ ਸਾਰੇ ਸ਼ਹਿਰ ਵਾਸੀਆਂ ਦਾ ਤੇ NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਮਾਤਾ ਦੀ।